ਗੁਰ ਰਾਮਦਾਸ ਤੇਰੀ ਸਰਣ, ਗੁਰ ਰਾਮਦਾਸ, ਗੁਰ ਰਾਮਦਾਸ ਤੇਰੀ ਸਰਣ, ਗੁਰ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਰਾਮਦਾਸ ਤੇਰੀ ਸਰਣ। ਆਪ ਸਭਨਾਂ ਨੇ ਇਹ ਸ਼ਬਦ ਸੁਣਿਆ ਹੋਵੇਗਾ ਜੀ। ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਇਹ ਸ਼ਬਦ ਗਾਇਨ ਕੀਤਾ ਹੈ। ਮੇਲ ਸਕੇਲ ਤੇ ਆਪਾਂ ਇਹ ਸ਼ਬਦ ਕਰਾਂਗੇ ਜੀ। ਬਹੁਤ ਹੀ ਪਿਆਰੀ ਕੰਪੋਜੀਸ਼ਨ ਹੈ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਦਾ ਜੋ ਅਵਤਾਰ ਦਿਹਾੜਾ ਆ ਰਿਹਾ ਹੈ, ਤੁਸੀਂ ਉਸ ਤੇ ਪ੍ਰੈਕਟਿਸ ਕਰਕੇ ਸ਼ਬਦ ਨੂੰ ਗਾਇਨ ਕਰ ਸਕਦੇ ਹੋ ਜੀ। ਆਓ ਜੀ ਕਰਦੇ ਹਾਂ। ਗੁਰ ਰਾਮਦਾਸ, ਗੁਰ ਰਾਮਦਾਸ ਤੇਰੀ ਸਰਣ, ਤੇਰੀ ਸਰਣ, ਤੇਰੀ ਸਰਣ, ਗੁਰ ਰਾਮਦਾਸ ਤੇਰੀ ਸਰਣ, ਗੁਰ ਰਾਮਦਾਸ, ਗੁਰ ਰਾਮਦਾਸ। ਅਗ ਅੰਤਕ, ਅਗ ਅੰਤਕ ਬਦੈਨਾ, ਅਗ ਅੰਤਕ ਬਦੈਨਾ, ਸਲ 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 ਕਵ, ਸਲ ਕਵ, ਸਲ ਸਲ ਕਵ। ਇੱਕ ਵਾਰੀ ਫੇਰ। ਅਗ ਅੰਤਕ ਬਦੈਨਾ ਸਲ ਕਵ, ਅਗ ਅੰਤਕ ਬਦੈਨਾ ਸਲ ਕਵ, ਗੁਰ ਗੁਰ ਰਾਮਦਾਸ ਤੇਰੀ ਸਰਣ, ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ ਤੇਰੀ, ਤੇਰੀ, ਤੇਰੀ ਸਰਣ, ਤੇਰੀ ਸਰਣ ਗੁਰ ਰਾਮਦਾਸ ਤੇਰੀ ਸਰਣ ਗੁਰ ਰਾਮਦਾਸ। ਇਹ ਹੈ ਜੀ ਇਸ ਦੀ ਅਸਥਾਈ, ਜੋ ਕਿ ਇਹ ਸ਼ਬਦ ਹੈ ਭੱਟਾਂ ਦੇ ਜੋ ਸਵਈਏ ਹਨ ਉਹਨਾਂ ਦੇ ਵਿੱਚੋਂ ਇਹ ਸ਼ਬਦ ਹੈ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਚੌਦਾਂ ਸੌ ਛੇ ਅੰਗ ਤੇ ਇਹ ਸ਼ਬਦ ਸੁਸ਼ੋਭਿਤ ਹੈ ਤੇ ਤੁਸੀਂ ਇਸ ਨੂੰ ਆਈ ਗ੍ਰੰਥ ਤੋਂ ਵੀ ਲੱਭ ਸਕਦੇ ਹੋ। ਗੁਰ ਰਾਮਦਾਸ ਤੇਰੀ ਸਰਣ, ਇਸ ਤਰ੍ਹਾਂ ਤੁਸੀਂ ਸਰਚ ਕਰ ਸਕਦੇ ਹੋ ਜੀ। ਇਹਦੀ ਪਹਿਲੀ ਪੰਕਤੀ ਹੈ, ਅਗ ਅੰਤਕ ਬਦੈ ਨਾ ਸਲ ਕਵ ਗੁਰ ਰਾਮਦਾਸ ਤੇਰੀ ਸਰਣ। ਜੇ ਤੁਸੀਂ ਆਈ ਗ੍ਰੰਥ ਤੋਂ ਗੁਰੂ ਰਾਮਦਾਸ ਤੇਰੀ ਸਰਣ ਸਰਚ ਕਰਦੇ ਹੋ ਤਾਂ ਇਹ ਆਈ ਗ੍ਰੰਥ ਤੋਂ ਤੁਹਾਨੂੰ ਸ਼ਬਦ ਆਸਾਨੀ ਨਾਲ ਮਿਲ ਜਾਏਗਾ ਜੀ। ਇਹ ਹੈ ਇਸ ਦੀ ਅਸਥਾਈ। ਇਸ ਦਾ ਅੰਤਰਾ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।